ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਵਾਗਤ ਹੈ। ਜਿਹੜੇ ਵੀਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਆਪਣਾ WhatsApp number ਹੈ। ਜੋ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ ਹੈ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਚਾਰ ਵਜੇ ਤੇ ਸੰਡੇ ਨੂੰ ਵੀਡੀਓ ਆਉਂਦੀ ਹੈ ਗਿਆਰਾਂ ਵਜੇ। ਲਓ ਜੀ, ਅੱਜ ਫੇਰ ਅਸੀਂ ਤੁਹਾਡੇ ਲਈ ਢੇਰਾਂ ਦੇ ਢੇਰ ਏਕੇ ਟੈਕਸ ਦੇ ਸ਼ਾਲਾਂ ਵਾਲੇ ਸੂਟ ਆ ਜਿਹੜੇ ਉਹ ਲੈ ਕੇ ਆਏ ਆ, ਤੇ ਮੈਨੂੰ ਲੱਗਦਾ ਵੀ ਅੱਜ ਸਾਨੂੰ ਨਹੀਂ ਕਹਿਣਾ ਪਊਗਾ ਸੋਲਡ ਆਊਟ, ਸੋਲਡ ਆਊਟ। ਠੀਕ ਹੈ ਜੀ, ਸਭ ਨੂੰ ਸੂਟ ਦੇਵਾਂਗੇ ਅੱਜ। ਲਓ ਜੀ, ਪਹਿਲਾ ਸੂਟ ਦੇਖੋ, ਬਹੁਤ ਪਿਆਰਾ ਸੂਟ ਹੈਗਾ। ਏਕੇ ਟੈਕਸ ਦਾ ਪਸ਼ਮੀਨਾ ਰਹੂਗਾ, ਏਕੇ ਟੈਕਸ ਦਾ ਸਿਲਕ ਪਸ਼ਮੀਨਾ, ਬਹੁਤ ਪਿਆਰਾ। ਲਓ, ਏਕੇ ਟੈਕਸ ਦੇ ਸਿਲਕ ਪਸ਼ਮੀਨੇ ਦੀ ਭੈਣਾਂ ਦੀ ਬਹੁਤ ਡਿਮਾਂਡ ਸੀ, ਔਰ ਉਹਦੇ ਉੱਪਰ ਨਾ ਤੁਹਾਨੂੰ ਹੈਂਡ ਵਰਕ ਮਿਲੂਗਾ, ਥੋੜਾ ਥੋੜਾ ਜਰੀ work and Sippy work plus knot work. Colour ਬਹੁਤ ਜ਼ਿਆਦਾ ਪਿਆਰਾ ਹੈ। ਲਓ, ਸਿਲਵਰ ਗ੍ਰੇ ਜਿਹਾ ਕਲਰ ਹੈ। ਆਹ ਦੇਖੋ ਤੁਸੀਂ ਘੇਰਾ, ਘੇਰੇ ਦੇ ਉੱਪਰ ਫੇਰ ਤੁਹਾਨੂੰ ਹਲਕਾ ਹਲਕਾ ਜਿਹੜਾ ਵਰਕ ਮਿਲੂਗਾ, ਇਹ ਇਹ ਹੈਂਡ ਦਾ ਟੱਚ ਹੈਗਾ। ਠੀਕ ਹੈ ਜੀ। ਲਓ, ਮੈਂ ਹੁਣ ਤੁਹਾਨੂੰ ਦੂਰੋਂ ਦਿਖਾਉਣੀ ਹੈ ਇਦਾਂ ਕਰਕੇ। ਇਹ ਹੈਗਾ ਏਕੇ ਟੈਕਸ ਦਾ ਸਿਲਕ ਪਸ਼ਮੀਨਾ, ਆ ਲਓ। ਠੀਕ ਹੈ, ਇਹ ਹੈਗੀ ਇਹਦੀ ਬੈਕ ਸਾਈਡ। ਬੈਕ ਸਾਈਡ ਤੇ ਫੇਰ ਤੁਹਾਨੂੰ ਇਦਾਂ ਹੀ ਬਾਰਡਰ ਮਿਲੂਗਾ। ਕਾਪਰ ਕਲਰ ਦੀ ਸਲਵਾਰ ਹੋਊਗੀ। ਸਹੀ ਆ ਰਿਹਾ ਕਲਰ? ਬਹੁਤ ਸੋਹਣੀ ਸਲਵਾਰ ਹੈਗੀ ਹੈ। ਢਾਈ ਢਾਈ ਮੀਟਰ ਦੇ ਪੀਸ ਰਹਿਣਗੇ ਦੋਨੋਂ, ਢਾਈ ਮੀਟਰ ਦੀ ਸ਼ਰਟ ਔਰ ਢਾਈ ਮੀਟਰ ਦੀ ਸਲਵਾਰ ਰਹੂਗੀ। ਠੀਕ ਹੈ ਜੀ, ਹੁਣ ਆਪਾਂ ਦਿਖਾਉਣੀ ਆ ਇਹਦੇ ਨਾਲ ਪਤਲੇ ਪਤਲੇ ਸ਼ਾਲ ਹੋਣਗੇ ਸਾਰੇ ਸੂਟਾਂ ਨਾਲ। ਲਓ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ ਔਰ ਪਤਲੇ ਸ਼ਾਲਾਂ ਵਾਲੇ ਸੂਟ ਨੇ। ਲਓ ਜੀ, ਠੀਕ ਹੈ। ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਤੇਰਾਂ ਸੌ ਪੱਚੀ। ਤੇਰਾਂ ਸੌ ਪੱਚੀ ਦੇ ਵਿੱਚ ਇਹ ਪਿਆਰਾ ਜਿਹਾ ਸੂਟ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਚੱਲ ਬੀਬੀ,
ਜੇ ਦੋ ਚੱਕੋਗੀਆਂ।
ਹਾਂ, ਬੀਬੀ ਮੈਨੂੰ ਯਾਦ ਕਰਾ ਦਿੰਦੀ ਆ ਵੀ ਜੇ ਦੋ ਚੱਕੋਗੇ, ਜੇ ਦੋ ਸੂਟ ਚੱਕੋਗੇ ਤਾਂ ਪੰਜਾਹ ਪੰਜਾਹ ਦੋਨਾਂ ਚੋਂ ਲੈਸ ਹੋ ਜਾਣਗੇ। ਠੀਕ ਹੈ ਜੀ, ਕਿਉਂਕਿ ਫਿਰ ਸ਼ਿਪਿੰਗ ਫ੍ਰੀ ਹੋ ਜਾਂਦੇ ਨੇ ਸੂਟ। ਪੰਜਾਹ ਰੁਪਏ ਅਸੀਂ ਸ਼ਿਪਿੰਗ ਦੇ ਰੱਖਦੇ ਹਾਂ ਇਹਦੇ ਵਿੱਚ, ਫਿਰ ਸਾਰਿਆਂ ਤੇ ਸ਼ਿਪਿੰਗ ਫ੍ਰੀ ਹੋ ਜਾਂਦੀ ਹੈ। ਆ ਲਓ ਜੀ, ਅਗਲਾ ਸੂਟ ਦੇਖੋ, ਬਹੁਤ ਪਿਆਰਾ ਸੂਟ ਹੈ। ਕਲਰ ਬਹੁਤ ਜ਼ਿਆਦਾ ਸੋਹਣੇ ਨੇ, ਥੋੜਾ ਵਾਈਨ ਜਿਹਾ ਕਲਰ ਹੈ, ਸਿਲਵਰ ਜਿਹਾ ਬੇਸ, ਸਾਰਿਆਂ ਦਾ ਹੀ ਸਿਲਵਰ ਜਿਹਾ ਬੇਸ ਹੈਗਾ, ਔਰ ਜਿਹੜੇ ਵਿਚਲੇ ਕਲਰ ਨੇ ਉਹ ਚੇਂਜ ਹੋ ਰਹੇ ਨੇ, ਔਰ ਹੈਂਡ ਵਰਕ ਸਾਰਿਆਂ ਦੇ ਉੱਪਰ ਮਿਲੂਗਾ ਤੁਹਾਨੂੰ। ਇਦਾਂ ਹੀ ਬੈਕ ਸਾਈਡ ਔਰ ਬੈਕ ਸਾਈਡ ਬਾਜੂ ਵੀ ਮੈਂ ਤੁਹਾਨੂੰ ਦਿਖਾਉਣੀ ਭੁੱਲ ਗਈ, ਇਸ ਤਰ੍ਹਾਂ ਦੀ ਬਾਜੂ ਆਊਗੀ। ਠੀਕ ਹੈ ਜੀ, ਤੇ ਇਹ ਹੈਗੀ ਹੈ ਇਹਦੀ ਸਲਵਾਰ, ਜਿਵੇਂ ਟੂ ਟੋਨ ਪਸ਼ਮੀਨਾ ਨਹੀਂ ਹੁੰਦਾ, ਉਸ ਤਰ੍ਹਾਂ ਵਿੱਚ ਬਲੈਕ ਜਿਹਾ ਥ੍ਰੈਡ ਆਊਗਾ ਨਾਲ।
ਸਰ ਗੁਲਾਬੀ ਸਰ।
ਬਹੁਤ ਸੋਹਣਾ। ਹਾਂ, ਵਾਈਨ ਮਹਿਰੂਨ ਜਿਹਾ ਕਲਰ ਹੈਗਾ ਇਹ, ਪ੍ਰੋਪਰ ਵਾਈਨ ਵੀ ਨਹੀਂ ਹੈਗਾ। ਸਹੀ ਆ ਰਿਹਾ ਹੋਣਾ ਮੈਨੂੰ ਲੱਗਦਾ ਕਲਰ।
ਹੂੰ, ਸਹੀ ਹੈ।
ਹਾਂ, ਸਹੀ ਆ ਰਿਹਾ। ਔਰ ਇਹਦਾ ਸ਼ਾਲ ਦੇਖੋ ਤੁਸੀਂ, ਸ਼ਾਲ ਹੈਗਾ ਜਿਹੜਾ ਉਹ ਥੋੜਾ ਡਾਰਕ ਕਲਰ ਦਾ, ਬਹੁਤ ਪਿਆਰਾ ਲੱਗਦਾ। ਇਹ ਗਰਲਿਸ਼ ਲੁੱਕ ਜੀ ਦਾ ਸੂਟ ਹੈਗਾ। ਲਓ, ਇਹ ਡਾਰਕ ਐਂਡ ਲਾਈਟ the mixture ਜਿਹਾ ਹੈਗਾ ਜੀ, ਖੁੱਲੇ ਡੁੱਲੇ ਸ਼ਾਲ ਹੈਗੇ ਆ, ਇਹ ਛੋਟਾ ਜਿਹਾ ਸ਼ਾਲ ਨਹੀਂ ਹੈ ਔਰ ਪਤਲਾ ਹੈਗਾ ਸ਼ਾਲ, ਲੈਣੇ ਸੌਖੇ ਨੇ ਇਹ, ਠੀਕ ਹੈ। ਤੇਰਾਂ ਸੌ ਪੱਚੀ ਦੇ ਵਿੱਚ ਆਊਗਾ ਸੂਟ, ਸ਼ਿਪਿੰਗ ਫ੍ਰੀ ਰਹੂਗੀ। ਨੈਕਸਟ ਹੈਗਾ ਬਲੈਕ ਕਲਰ। ਸਾਰਾ ਮੈਨੂੰ ਲੱਗਦਾ ਮੈਂ ਨਾ ਖੋਲਾਂ, ਥੋੜਾ ਜਿਹਾ ਮੈਂ ਸ਼ਾਲ ਖੋਲ ਕੇ ਦਿਖਾ ਦਿੰਨੀ ਆ।
ਹਾਂ।
ਇਹ ਆ ਲਓ, ਇਹ ਵਾਲਾ ਬਾਰਡਰ ਰਹੂਗਾ, ਠੀਕ ਹੈ ਜੀ, ਤੇ ਇਹ ਹੋਊਗਾ ਇਹਦਾ ਸੈਂਟਰ, ਤੇ ਕੰਨੀਆਂ ਤੇ ਤੁਹਾਨੂੰ ਇਸ ਤਰ੍ਹਾਂ ਦਾ ਨਾਲ ਨਾਲ ਬਾਰਡਰ ਮਿਲੂਗਾ, ਠੀਕ ਹੈ ਜੀ।
ਹੂੰ।
ਕਾਫੀ ਸੋਹਣੇ ਸੂਟ ਨੇ, ਫਟਾਫਟ ਚੱਕਣ ਵਾਲੇ ਸੂਟ ਨੇ। ਜਿਹੜੀਆਂ ਲੇਟ ਹੋ ਜਾਂਦੀਆਂ ਨੇ ਭੈਣਾਂ ਫਿਰ ਰਹਿ ਜਾਂਦੀਆਂ ਨੇ, ਫਿਰ ਸਾਨੂੰ ਸੋਲਡ ਆਊਟ ਲਿਖਣਾ ਪੈਂਦਾ। ਤੇ ਇਸ ਤਰ੍ਹਾਂ ਹੈਗਾ ਇਹ ਬਲੈਕ ਕਲਰ ਦੇ ਵਿੱਚ, ਸੇਮ ਹੀ ਹੈਗਾ, ਪ੍ਰਿੰਟਿੰਗ ਸੇਮ ਹੈਗੀ ਆ ਜਿਹੜੀ ਤੁਸੀਂ ਪਹਿਲਾਂ ਦੇਖ ਲਈ ਹੈ, ਠੀਕ ਹੈ ਜੀ। ਬੇਸ ਸਾਰੇ ਸੂਟਾਂ ਦਾ ਸੇਮ ਰਹੂਗਾ, ਇਹਦੇ ਵਿੱਚ ਤੁਹਾਨੂੰ ਚਾਰ ਸੂਟ ਮਿਲਣਗੇ ਤੇ ਪ੍ਰਾਈਸ ਰਹੂਗੀ ਤੇਰਾਂ ਸੌ ਪੱਚੀ ਫॉर ਸਿੰਗਲ ਸੂਟ। ਨੈਕਸਟ ਦੇਖੋ ਗ੍ਰੀਨ ਕਲਰ। ਲਓ ਜੀ, ਇਹ ਵਾਲਾ ਗ੍ਰੀਨ ਕਲਰ ਹੈਗਾ। ਸਲਵਾਰ ਦਿਖਾਉਣੀ ਹੈ, ਸਲਵਾਰ ਦਾ ਕਲਰ ਦੇਖੋ ਤੁਸੀਂ, ਇਹ ਵਾਲਾ, ਠੀਕ ਹੈ ਜੀ। ਲਓ, ਕਾਫੀ ਵਧੀਆ ਲੱਗਦੇ ਨੇ ਸੂਟ। ਇਹ ਹੈਗਾ ਇਹਦਾ ਸ਼ਾਲ, ਸ਼ਾਲ ਸਾਰੇ ਸੇਮ ਹੀ ਨੇ ਜਿਵੇਂ ਤੁਸੀਂ ਪਹਿਲਾਂ ਦੇਖੇ ਨੇ, ਸੇਮ ਹੀ ਉਸ ਤਰ੍ਹਾਂ ਦਾ ਹੀ ਡਿਜ਼ਾਈਨਿੰਗ ਹੋਊਗੀ ਇਹਦੀ। ਆ ਲਓ, ਠੀਕ ਹੈ ਜੀ। ਲਓ ਹੁਣ ਕਰ ਦਈਏ ਇਹਨਾਂ ਨੂੰ ਇਕੱਠਾ, ਹਨੇਰਾ ਹੋ ਚੱਲਿਆ ਸਾਨੂੰ, ਫਟਾਫਟ ਵੀਡੀਓ ਬਣਾਉਣੀ ਆ ਅਸੀਂ। ਤੇ ਲਓ ਤੇਰਾਂ ਸੌ ਪੱਚੀ ਦੇ ਵਿੱਚ ਇੱਕ ਸੂਟ। ਲਓ ਜੀ, ਹੁਣ ਆਪਾਂ ਡਿਜ਼ਾਈਨਿੰਗ ਚੇਂਜ ਕਰਨ ਲੱਗੇ ਆ। ਕਾਫੀ ਜਿਹਾ ਬੇਸ ਹੈਗਾ ਇਹਦਾ, ਪ੍ਰੋਪਰ ਕਾਫੀ ਜਿਹਾ ਵੀ ਨਹੀਂ ਹੈਗਾ, ਡਲ ਕਾਫੀ ਜਿਹਾ, ਪਰ ਸੂਟ ਬੜਾ ਜ਼ਿਆਦਾ ਸੋਹਣਾ। ਆ ਲਓ, ਲਓ ਜੀ, ਇਹ ਵੀ ਉਹੀ ਟੂ ਟੋਨ ਪਸ਼ਮੀਨੇ ਦੀ ਤਰ੍ਹਾਂ ਹੈਗਾ, ਇਹ ਡਬਲ ਟੋਨ ਜਾਂ ਤਾਂ ਹੀ ਕਰਕੇ ਇਹਦਾ ਜਿਹੜਾ ਸਿਲਕ ਪਸ਼ਮੀਨਾ ਵੀ ਕਹਿ ਦਿੰਦੇ ਆਪਾਂ ਏਕੇ ਟੈਕਸ ਦਾ ਇਹਨੂੰ। ਤੇ ਪ੍ਰਿੰਟ ਦੇਖੋ ਤੁਸੀਂ, ਇੰਨਾ ਕੁ ਪਿਆਰਾ ਔਰ ਲਾਈਟ weight ਪਸ਼ਮੀਨਾ, ਪਤਲਾ ਪਸ਼ਮੀਨਾ, ਮੋਟਾ ਜਿਹਾ ਨਹੀਂ ਪਸ਼ਮੀਨਾ ਹੈਗਾ। ਇਹਦੇ 'ਚ ਨੈਗੇਟਿਵ ਪ੍ਰਿੰਟਿੰਗ ਵੀ ਹੈਗੀ ਆ ਔਰ ਦੂਸਰੀ ਵੀ ਹੈਗੀ ਆ, ਠੀਕ ਹੈ ਜੀ।
ਹੂੰ।
ਔਰ ਬਾਰਡਰ ਦੇਖ ਲਓ ਤੁਸੀਂ ਇਹਦੇ, ਲਓ ਬੈਕ ਸਾਈਡ ਸੇਮ ਰਹੂਗੀ ਪ੍ਰਿੰਟਡ। ਇਹ ਰਹੂਗੀ ਇਹਦੇ ਨਾਲ ਸਲਵਾਰ ਤੇ ਇਹ ਹੈ ਜੀ ਇਹਦਾ ਸ਼ਾਲ। ਪਤਲੇ ਵਾਲੇ ਸ਼ਾਲ ਰਹਿਣਗੇ ਨਾਲ, ਬਹੁਤ ਪਿਆਰੇ ਸ਼ਾਲ ਰਹਿਣਗੇ। ਲਓ ਇੰਨੇ ਕੁ ਪਿਆਰੇ ਨੇ, ਇੰਨਾ ਕੁ ਡਿਜ਼ਾਈਨਿੰਗ ਸੋਹਣੀ ਹੈ ਇਹਨਾਂ ਦੀ, ਪੂਰੇ ਲੰਬੇ ਨੇ, ਛੋਟੇ ਛੋਟੇ ਸ਼ਾਲ ਨਹੀਂ ਹੈਗੇ। ਇਹ ਬਾਰਡਰ ਰਹੂਗਾ। ਲਓ ਜੀ, ਪ੍ਰਾਈਸ ਹੈਗੀ ਇਹਦੀ, ਪ੍ਰਾਈਸ ਮੇਰਾ ਖਿਆਲ ਆਇਆ ਥੋੜਾ ਫਰਕ ਸੀਗੀ ਉਹਨਾਂ ਨਾਲੋਂ। ਲਓ ਜੀ, ਪ੍ਰਾਈਸ ਇਹਦੀ ਰਹੂਗੀ ਗਿਆਰਾਂ ਸੌ ਪੰਜਾਹ, double one five zero. Stuff same ਰਹੂਗਾ ਜਿਹੜਾ ਤੁਸੀਂ ਪਹਿਲਾਂ ਸੂਟ ਦੇਖੇ ਨੇ, ਪਰ ਉਹਦੇ ਵਿੱਚ ਹੈਂਡ ਵਰਕ ਸੀਗਾ, ਇਹਦੇ ਵਿੱਚ ਹੈਂਡ ਵਰਕ ਨਹੀਂ ਹੈਗਾ, ਇਹ ਪ੍ਰਿੰਟਡ ਹੈ, ਠੀਕ ਹੈ ਜੀ। ਕਲਰ ਬਹੁਤ ਸੋਹਣਾ ਹੈ, ਸੀ ਗ੍ਰੀਨ ਜਿਹਾ ਕਲਰ ਕਹਿ ਸਕਦੇ ਆਪਾਂ ਇਹਨੂੰ, ਫਰੋਜੀ ਤਾਂ ਨਹੀਂ ਹੈਗਾ ਔਰ ਗ੍ਰੀਨ ਵੀ ਨਹੀਂ ਹੈਗਾ, ਮਿਕਸਚਰ ਜਿਹਾ ਹੈਗਾ ਗ੍ਰੀਨ ਦਾ ਤੇ ਫਰੋਜ਼ੀ ਦਾ, ਠੀਕ ਹੈ।
ਸਹੀ ਆ।
ਹਾਂ ਸਹੀ ਆ ਰਿਹਾ। ਇਹ ਹੈਗੀ ਹੈ ਜੀ ਇਹਦੀ ਸਲਵਾਰ ਤੇ ਇਹ ਹੈਗਾ ਇਹਦਾ ਸ਼ਾਲ। ਪੂਰਾ ਆਪਾਂ ਸ਼ਾਲ ਦਾ ਖਲਾਰਾ ਨਹੀਂ ਪਾਉਂਦੇ, ਬਹੁਤਾ ਜ਼ਿਆਦਾ ਪਿਆਰਾ ਹੈਗਾ ਸ਼ਾਲ। ਚੁਣ ਚੁਣ ਕੇ ਸੂਟ ਲਿਆਂਦੇ ਆ ਜੀ ਤੁਹਾਡੇ ਲਈ, ਤੇ ਫਟਾਫਟ ਚੱਕਣ ਦੀ ਕਰਿਓ ਤੁਸੀਂ।
ਲਓ ਜੀ, ਅਗਲਾ ਦੇਖੋ ਮਸਟਰਡ ਕਲਰ, ਬਹੁਤ ਸੋਹਣਾ ਕਲਰ ਹੈ ਵੀ। ਇਸ ਤਰ੍ਹਾਂ ਹੀ ਦਿਖਾ ਦਿੰਨੀ ਆ ਮੈਂ ਤੁਹਾਨੂੰ, ਉਦਾਂ ਹੀ ਪ੍ਰਿੰਟਿੰਗ ਰਹੂਗੀ ਜਿਸ ਤਰ੍ਹਾਂ ਦੀ ਪ੍ਰਿੰਟਿੰਗ ਤੁਸੀਂ ਬਾਕੀਆਂ ਦੀ ਦੇਖੀ ਹੈ, ਬਸ ਕਲਰ ਦਾ ਫਰਕ ਹੈ, ਥੋੜਾ ਜਿਹਾ ਤਾਂ ਖੋਲਣਾ ਹੀ ਪਊਗਾ। ਸ਼ਾਈਨ ਕਰਦਾ ਹੈ, ਬਹੁਤ ਪਿਆਰਾ ਹੈਗਾ ਇਹ ਸੂਟ। ਲਓ, ਠੀਕ ਹੈ ਜੀ, ਕਾਫੀ ਸੋਹਣੇ ਲੱਗਦੇ ਨੇ ਸੂਟ ਇਹ। ਔਰ ਸ਼ਰਟ ਤੁਹਾਡੀ ਜਿਹੜੀ ਬਾਜੂ ਹੋਊਗੀ ਨਾ, ਉਹਦੇ ਤੇ ਵੀ ਇਸ ਤਰ੍ਹਾਂ ਦਾ ਇੱਕ ਫਲਾਵਰ ਆਊਗਾ ਔਰ ਬਾਰਡਰ ਆਊਗਾ। ਕਲਰ ਬਿਲਕੁਲ ਸਹੀ ਦੇਖ ਰਹੇ ਹੋ ਤੁਸੀਂ। ਇਹ ਆ ਲਓ, ਇਹ ਹੈਗਾ ਇਹਦਾ ਸਲਵਾਰ ਦਾ ਪੀਸ ਤੇ ਇਹ ਹੈ ਇਹਦਾ ਸ਼ਾਲ। ਲਓ ਜੀ, ਇਹ ਹੈਗਾ ਇਹਦਾ ਸੈਂਟਰ, ਮੈਂ ਡਬਲ ਖੋਲ ਦਿੰਨੀ ਆ। ਆ ਲਓ, ਇਸ ਤਰ੍ਹਾਂ ਦੇ ਸ਼ਾਲ ਹੋਣਗੇ, ਪੂਰੇ ਐ ਲੰਬੇ ਚੌੜੇ ਸ਼ਾਲ ਹੋਣਗੇ, ਐਨ ਵਧੀਆ, ਖਾਨਾ ਪੂਰਤੀ ਜੀ ਨਹੀਂ ਹੈਗੀ। ਬਹੁਤ ਸੋਹਣੇ ਸੂਟ ਨੇ ਸਾਢੇ ਗਿਆਰਾਂ ਸੌ ਦੇ ਵਿੱਚ। ਲਓ ਜੀ, ਅਗਲਾ ਦੇਖੋ, ਇਹ ਵਾਲਾ ਕਲਰ ਹੈ, ਪਿੰਕ ਜਿਹਾ ਕਲਰ ਹੈ ਹਨਾ, ਡਬਲ ਟੋਨ ਜਿਹਾ ਹੈਗਾ ਇਹ ਸਲਵਾਰ ਦਾ ਪੀਸ ਤੇ ਇਹ ਹੈਗਾ ਜੀ ਇਹਦਾ ਸ਼ਾਲ। ਕਲਰ ਬੜਾ ਜ਼ਿਆਦਾ ਸੋਹਣਾ ਹੈ। ਤੇ ਕਿਹੜਾ ਕਲਰ ਹੋਊਗਾ ਇਹ? ਪਿੰਕ ਜਿਹਾ ਹੀ ਹੈ, ਡਾਰਕ ਪਿੰਕ ਜਿਹਾ ਹਨਾ।
ਸਹੀ ਹੈ।
ਹਾਂ, ਸਹੀ ਆ ਰਿਹਾ, ਬਹੁਤ ਸੋਹਣਾ ਸੂਟ ਹੈ ਗਿਆਰਾਂ ਸੌ ਪੰਜਾਹ ਦੇ ਵਿੱਚ। ਅਗਰ ਦੋ ਚੱਕੋਗੇ ਤਾਂ ਗਿਆਰਾਂ ਗਿਆਰਾਂ ਸੌ ਚ ਆਉਣਗੇ। ਆ ਲਓ ਜੀ, ਅਗਲਾ ਦੇਖੋ, ਸਟੱਫ ਤਾਂ ਸੇਮ ਹੀ ਰਹੂਗਾ। ਲਓ, ਆ ਲਓ ਜੀ, ਬੜਾ ਪਿਆਰਾ ਸੂਟ ਹੈ, ਇੰਨਾ ਸੋਬਰ ਲੁੱਕ ਦਾ ਸੂਟ ਹੈ। ਸਟੱਫ ਸੇਮ ਹੈ ਸਾਰਿਆਂ ਦਾ ਹੁਣ ਤੱਕ ਜਿਹੜਾ ਵੀ ਮੈਂ ਦਿਖਾ ਰਹੀ ਹਾਂ ਨਾ, ਸਿਲਕ ਪਸ਼ਮੀਨਾ ਕਹਿ ਕੇ ਏਕੇ ਟੈਕਸ ਦਾ, ਇਹ ਉਹੀ ਹੈ। ਸ਼ਾਈਨ ਕਰਦਾ ਸਟੱਫ, ਬਹੁਤ ਪਿਆਰਾ ਹੈ, ਹਲਕਾ ਲਾਈਟ weight ਹੈ, ਮੋਟਾ ਜਿਹਾ ਨਹੀਂ ਹੈਗਾ, ਪਤਲਾ ਹੈ। ਠੀਕ ਹੈ, ਬਾਰਡਰ ਦੇਖ ਲਓ, ਬਹੁਤ ਪਿਆਰਾ ਬਾਰਡਰ ਹੈ।
ਨੇੜੇ ਆ ਕੇ ਰੰਗ ਦਾ ਫਰਕ ਪੈਂਦਾ ਦੂਰ ਆ।
ਹਾਂ, ਮਾਊਸ ਜਿਹਾ ਕਲਰ ਹੈ ਜੀ। ਇਹ ਹੈਗੀ ਬਾਜੂ।
ਆਹ ਰੰਗ ਆ ਬਸ, ਆਹ ਰੰਗ ਹੈ।
ਲਓ ਦੇਖ ਲਓ ਜੀ, ਸਹੀ ਕਲਰ ਹੈ। ਤੇ ਹੁਣ ਮੈਂ ਤੁਹਾਨੂੰ ਸ਼ਾਲ ਦਿਖਾ ਦਿੰਨੀ ਆ, ਪਤਲੇ ਵਾਲੇ ਸ਼ਾਲ ਰਹਿਣਗੇ ਸਾਰਿਆਂ ਦੇ। ਆਹ ਲਓ, ਪ੍ਰਿੰਟਡ ਸ਼ਾਲ, ਬਹੁਤ ਸੋਹਣਾ ਔਰ ਪੂਰੀ ਲੈਂਥ ਹੈ ਇਹਦੀ। ਠੀਕ ਹੈ ਜੀ, ਤੇ ਪ੍ਰਾਈਸ ਇਹਦੀ ਵੀ ਰਹੂਗੀ ਸਾਢੇ ਗਿਆਰਾਂ ਸੌ। ਇਹ ਡਿਜ਼ਾਈਨ ਦੇ ਆਪਣੇ ਕੋਲੇ ਦੋ ਹੀ ਸੂਟ ਨੇ ਜੀ, ਜਿਹੜਾ ਹੁਣ ਬਾਰਡਰ ਵਾਲਾ ਦਿਖਾਇਆ ਤੁਹਾਨੂੰ। ਸੂਟ ਤਾਂ ਕੋਈ ਵੀ ਛੱਡਣ ਵਾਲਾ ਨਹੀਂ ਹੈਗਾ, ਇੱਕ ਨਹੀਂ ਮਿਲਿਆ ਤਾਂ ਦੂਜੇ ਤੇ ਸ਼ਿਫਟ ਹੋ ਜਿਓ ਤੁਸੀਂ। ਲਓ, ਕਲਰ ਇਹ ਵੀ ਬੜਾ ਪਿਆਰਾ, ਕਿਹੜਾ ਕਲਰ ਹੈ ਮੈਂ ਦੱਸ ਨਹੀਂ ਸਕਦੀ ਤੁਹਾਨੂੰ, ਬਸ ਤੁਸੀਂ ਦੇਖ ਲਿਓ ਸਹੀ, ਜੋ ਵੀ ਆ ਰਿਹਾ ਬਿਲਕੁਲ ਐਗਜ਼ੈਕਟ ਆ ਰਿਹਾ।
ਰੰਗ ਆਪੇ ਆਈ ਜਾਂਦਾ ਸਹੀ।
ਔਰ ਮਹਿੰਦੀ ਜਾਂ ਨੀਚੇ ਬਾਰਡਰ ਹੈਗਾ ਔਰ ਇਹ ਹੈਗਾ ਇਹਦਾ ਪ੍ਰਿੰਟ ਨੈਕ ਦਾ। ਠੀਕ ਹੈ, ਇਹ ਹੈਗੀ ਇਹਦੀ ਬਾਜੂ। ਬੈਕ ਸਾਈਡ ਨਹੀਂ ਮੈਂ ਦੱਸੀ ਪਹਿਲਾਂ ਵਾਲੇ ਦੀ, ਮੈਂ ਹੁਣ ਦੱਸ ਦਿੰਨੀ ਆ।
ਆ ਇਹ ਰੰਗ ਸਹੀ ਆ।
ਸਹੀ ਆ ਰਿਹਾ ਬਿਲਕੁਲ। ਤੇ ਬੈਕ ਸਾਈਡ ਵੀ ਤੁਹਾਨੂੰ ਇਹ ਵਾਲਾ ਬਾਰਡਰ ਮਿਲੂਗਾ। ਠੀਕ ਹੈ ਜੀ, ਪਿਆਰਾ ਸੂਟ ਹੈ ਬਹੁਤ। ਹਾਂ ਲਓ,
ਸ਼ਾਲ ਬਹੁਤ ਸੋਹਣੇ।
ਹੂੰ ਸਾਰੇ ਸੂਟ ਹੀ ਬੜੇ ਪਿਆਰੇ ਆ।
ਹੂੰ।
ਆ ਲਓ, ਬਹੁਤ ਸੋਹਣੇ ਸੂਟ ਹੈ। ਠੀਕ ਹੈ, ਲਓ ਜੀ, ਪ੍ਰਾਈਸ ਰਹੂਗੀ ਸਾਢੇ ਗਿਆਰਾਂ ਸੌ। ਲਓ ਵੀ, ਆਪਾਂ ਹੁਣ ਡਿਜ਼ਾਈਨਿੰਗ ਚੇਂਜ ਕੀਤੀ ਹੈ ਪਰ ਸਟੱਫ ਚੇਂਜ ਨਹੀਂ ਕੀਤਾ, ਸਟੱਫ ਉਹੀ ਰਹੂਗਾ ਜੋ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਸੀਗੇ, ਏਕੇ ਟੈਕਸ ਦਾ ਸਿਲਕ ਪਸ਼ਮੀਨਾ। ਲਓ ਜੀ, ਬੜਾ ਪਿਆਰਾ ਸੂਟ ਹੈ। ਬਾਰਡਰ ਦੇਖੋ, ਵਾਈਨ ਜਿਹਾ ਸ਼ੇਡ ਹੈ ਜੀ, ਔਰ ਘੇਰੇ ਤੇ ਤੁਹਾਨੂੰ ਇਸ ਤਰ੍ਹਾਂ ਦਾ ਬਾਰਡਰ ਮਿਲੂਗਾ। ਆਹ ਲਓ, ਇਹ ਹੈ ਇਹਦਾ ਫਰੰਟ ਸਾਈਡ। ਫਰੰਟ ਦੇ ਉੱਪਰ ਇੱਕ ਤੁਹਾਨੂੰ ਮਤਲਬ ਤੁਹਾਡੀ ਚੈਸਟ ਦੇ ਉੱਪਰ, ਛਾਤੀ ਤੇ ਆਊਗਾ ਇਹ ਵਾਲਾ ਫਲਾਵਰ, ਨੈਕ ਫਲਾਵਰ ਹੋ ਗਿਆ, ਔਰ ਘੇਰੇ ਤੇ ਤੁਹਾਨੂੰ ਇਹ ਬਾਰਡਰ ਮਿਲੂਗਾ ਬੜਾ ਪਿਆਰਾ ਜਿਹਾ।
ਹੂੰ।
ਔਰ ਇਹ ਹੈਗੀ ਇਹਦੀ ਬਾਜੂ, ਠੀਕ ਹੈ ਜੀ। ਤੇ ਬੈਕ ਸਾਈਡ ਤੇ ਸੇਮ ਆ ਵਾਲਾ ਬਾਰਡਰ ਮਿਲੂਗਾ। ਇਹ ਹੈਗੀ ਸਲਵਾਰ ਇਹਦੀ, ਢਾਈ ਢਾਈ ਮੀਟਰ ਦੇ ਪੀਸ ਰਹਿਣਗੇ। ਇਹ ਹੈਗਾ ਸ਼ਾਲ ਪਤਲੇ ਵਾਲਾ। ਲਓ ਜੀ, ਸ਼ਾਲ ਦੇਖੋ ਕਿੰਨਾ ਸੋਹਣਾ ਹੈ। ਪੱਲੇ ਤੇ ਇੱਕ ਫਲਾਵਰ ਵੱਡਾ ਸਾਰਾ, ਫਿਰ ਲਾਈਨਾਂ, ਫਿਰ ਸੈਂਟਰ ਦੇ ਵਿੱਚ ਇੱਕ ਫਲਾਵਰ, ਤੇ ਫਿਰ ਇਧਰਲੇ ਪੱਲੇ ਤੇ ਫਿਰ ਇੱਕ ਫਲਾਵਰ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਸਾਢੇ ਗਿਆਰਾਂ ਸੌ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਅਗਲਾ ਕਲਰ ਦੇਖੋ, ਬਲੈਕ ਕਲਰ ਦੇ ਵਿੱਚ ਹੈ। ਬਲੈਕ ਨਹੀਂ ਹੈ, ਸੌਰੀ, ਕਿਹੜਾ ਕਲਰ ਹੈ? ਆਰਮੀ ਕਲਰ ਜਿਹਾ ਲੱਗਦਾ ਮੈਨੂੰ ਤਾਂ ਇਹ,
ਆਪੇ ਵੇਖ ਲੈਣਗੀਆਂ, ਠੀਕ ਆ।
ਠੀਕ ਹੈ। ਦੇਖ ਲਓ ਜੀ, ਨਾ ਤਾਂ ਇਹ ਬਲੈਕ ਲੱਗਦਾ ਹੈ ਤੇ ਨਾ ਇਹ ਪ੍ਰੋਪਰ ਆਰਮੀ ਕਲਰ ਲੱਗਦਾ ਹੈ, ਡਿਫਰੈਂਟ ਜਿਹਾ ਹੀ ਸ਼ੇਡ ਹੈਗਾ ਇਹ, ਕੁਝ ਕਿਹਾ ਜਾਂ ਨਹੀਂ ਜਾ ਸਕਦਾ ਇਹਦੇ ਬਾਰੇ।
ਸਹੀ ਆਈ ਜਾਂਦਾ।
ਲਓ ਲਓ ਜੀ, ਬੜਾ ਪਿਆਰਾ ਸੂਟ ਹੈ ਇਹ। ਤੇ ਹੁਣ ਇਹਦੀ ਲਓ ਆਹ ਦੇਖੋ ਸਾਈਡ, ਬੈਕ ਸਾਈਡ, ਠੀਕ ਹੈ ਜੀ। ਇਹ ਹੈਗੀ ਇਹਦੀ ਸਲਵਾਰ ਤੇ ਇਹ ਹੈਗਾ ਸ਼ਾਲ। ਖੋਲਣਾ ਹੀ ਪਊਗਾ ਸ਼ਾਲ, ਗੱਲ ਨਹੀਂ ਬਣਦੀ ਖੋਲੇ ਬਿਨਾਂ। ਲਓ, ਇਹ ਪੱਲਾ, ਇਹ ਸੈਂਟਰ, ਫਿਰ ਇਹ ਵਾਲਾ ਪੱਲਾ।
ਸ਼ਾਲ ਵੇਖਣ ਚ ਕਾਲਾ ਆਈ ਜਾਂਦਾ।
ਕਾਲਾ ਨਹੀਂ ਹੈ ਇਹ, ਡਿਫਰੈਂਟ ਜਿਹਾ ਹੀ ਕਲਰ ਹੈਗਾ ਇਹ, ਬਿਲਕੁਲ ਹੀ ਕਾਫੀ ਕਾਫੀ ਕਹਿ ਲਈਏ ਜਾਂ ਕਾਫੀ ਵੀ ਨਹੀਂ ਕਹਿ ਸਕਦੇ, ਪਤਾ ਨਹੀਂ ਕਿਹੜਾ ਕਲਰ ਹੈ ਜੀ। ਗਿਆਰਾਂ ਸੌ ਪੰਜਾਹ ਚ। ਅਗਲਾ ਦੇਖੋ ਜੀ, ਬਲੂ ਕਲਰ। ਲਓ, ਸੇਮ ਹੀ ਹੈ, ਸਾਰਾ ਖਲਾਰਾ ਨਹੀਂ ਪਾਉਂਦੇ ਆਪਾਂ।
ਹੂੰ।
ਲਓ, ਠੀਕ ਹੈ ਜੀ। ਤੇ ਇਹ ਹੈਗਾ ਇਹਦਾ ਸ਼ਾਲ। ਗਿਆਰਾਂ ਸੌ ਪੰਜਾਹ ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਦੋ ਦੋ ਚੱਕਣ ਦੀ ਕਰਿਓ, ਸੌ ਰੁਪਏ ਦਾ ਫਾਇਦਾ ਹੋ ਜਾਊਗਾ। ਬੋਟਲ ਗ੍ਰੀਨ, ਲਓ ਜੀ, ਇਹ ਹੈਗਾ ਬੋਟਲ ਗ੍ਰੀਨ ਕਲਰ। ਇਹ ਇਹਦੀ ਸਲਵਾਰ, ਇਹ ਹੈਗਾ ਇਹਦਾ ਸ਼ਾਲ। ਅੱਧਾ ਕੁ ਖੋਲ ਦਿੰਨੀ ਆ ਸ਼ਾਲ ਮੈਂ।
ਚੱਲ।
ਆ ਲਓ ਜੀ, ਠੀਕ ਹੈ, ਬਹੁਤ ਸੋਹਣਾ ਹੈਗਾ ਸ਼ਾਲ। ਮੈਂ ਵੀ ਇਹਨਾਂ ਬਾਰੇ ਵਿਚਾਰ ਕਰ ਰਹੀ ਸੀਗੀ, ਜਿਵੇਂ ਜਿਵੇਂ ਵੀਡੀਓ ਪਾ ਰਹੀ ਸੀ ਇਹਨਾਂ ਬਾਰੇ ਮੈਂ ਵੀ ਵਿਚਾਰ ਕਰ ਰਹੀ ਸੀ, ਸੋਚ ਲੈਣਾ ਚਾਹੀਦਾ ਇਹਦੇ ਬਾਰੇ ਮੈਨੂੰ ਬਣਾਉਣ ਵਾਸਤੇ। ਬਹੁਤ ਸੋਹਣੇ ਆ। ਲਓ ਜੀ, ਅਗਲੇ ਦਿਖਾਉਣੀ ਆ ਹੁਣ ਮੈਂ ਤੁਹਾਨੂੰ। ਅਲਪਾਈਨ ਪਸ਼ਮੀਨੇ ਦੇ ਸੂਟ ਹੈਗੇ ਨੇ ਆਪਣੇ ਕੋਲੇ ਚਾਰ। ਲਓ, ਹਾਂ, ਸ਼ੰਕਰ ਬ੍ਰਾਂਡ ਦਾ ਪਸ਼ਮੀਨਾ ਆਊਗਾ ਜੀ, ਬੜਾ ਸੋਹਣਾ ਹੈ ਇਹ। ਲਓ, ਬੜਾ ਹੀ ਪਿਆਰੇ ਸੂਟ ਆ, ਬੜੇ ਹੀ ਪਿਆਰੇ। ਠੀਕ ਹੈ ਜੀ, ਸ਼ੰਕਰ ਬ੍ਰਾਂਡ ਦਾ ਪਸ਼ਮੀਨਾ ਰਹੂਗਾ ਤੇ ਲਾਈਟ weight ਕੱਪੜਾ ਹੋਊਗਾ। ਇਹ ਰਹੂਗੀ ਬਾਜੂ, ਇਹ ਰਹੂਗਾ ਘੇਰਾ ਤੇ ਬੈਕ ਸਾਈਡ ਦੇਖੋ, ਇਹ ਹੈਗੀ ਸੇਮ ਹੀ ਉਹਦੀ ਬੈਕ ਸਾਈਡ। ਠੀਕ ਹੈ ਜੀ। ਲਓ, ਹੁਣ ਆਪਾਂ ਤੁਹਾਨੂੰ ਦਿਖਾਉਣੀ ਆ ਇਹਦਾ। ਇਹ ਹੈਗੀ ਸਲਵਾਰ ਇਹਦੀ ਮੈਜੈਂਟਾ ਕਲਰ ਦੀ ਤੇ ਨਾਲ ਰਹੂਗਾ ਇਹ ਸ਼ਾਲ, ਸੇਮ ਸਟੱਫ ਦੇ ਵਿੱਚ ਹੀ ਸ਼ਾਲ ਆਊਗਾ, ਪੂਰਾ ਚੌੜਾ। ਲਓ, ਫੁੱਲ ਚੌੜਾਈ, ਸਵਾ ਦੋ ਮੀਟਰ ਦਾ ਤੇ ਪ੍ਰਾਈਸ ਹੈਗੀ ਇੱਕ ਹਜ਼ਾਰ ਪੰਜਾਹ, ਸ਼ਿਪਿੰਗ ਫ੍ਰੀ। ਲਓ ਜੀ, ਅਗਲਾ ਦੇਖੋ, ਬਹੁਤ ਮਿੱਠਾ ਮਿੱਠਾ ਜਿਹਾ ਕਲਰ ਹੈਗਾ। ਬ੍ਰਾਂਡ ਦਾ ਪਸ਼ਮੀਨਾ, ਲਾਈਟ weight ਕੱਪੜਾ, ਕਲਰ ਬਹੁਤ ਜ਼ਿਆਦਾ ਸੋਹਣਾ, ਮਸਟਰਡ ਜਿਹਾ ਕਲਰ ਹੈਗਾ ਤੇ ਸਾਰੇ ਲਾਈਕ ਕਰਦੇ ਆ ਇਸ ਤਰ੍ਹਾਂ ਦੇ ਕਲਰ। ਇਹ ਹੈਗੀ ਇਹਦੀ ਸਲਵਾਰ, ਠੀਕ ਹੈ। ਲਓ ਜੀ, ਸ਼ਾਲ ਦੇਖੋ, ਆ ਲਓ, ਠੀਕ ਹੈ ਜੀ। ਲਓ ਲਓ ਜੀ, ਪ੍ਰਾਈਸ ਇੱਕ ਹਜ਼ਾਰ ਪੰਜਾਹ। ਜਿਹੜੇ ਮਰਜ਼ੀ ਦੋ ਸੂਟ ਚੱਕ ਲਿਓ, ਜਿਹੜੇ ਮਰਜ਼ੀ, ਉਹਨਾਂ ਦੇ ਵਿੱਚੋਂ ਦੋਨਾਂ ਚੋਂ ਲੈਸ ਹੋ ਜਾਣਗੇ ਪੰਜਾਹ ਪੰਜਾਹ। ਲਓ ਜੀ, ਨੈਕਸਟ ਦੇਖੋ ਫਰੋਜ਼ੀ, ਇੰਨਾ ਸੋਹਣਾ ਸੂਟ ਫਰੋਜ਼ੀ, ਆ ਲਓ, ਬਹੁਤ ਪਿਆਰਾ।
ਵੀ ਜੇ ਦੋ ਚੱਕੂਗੀਆਂ।
ਲਓ ਜੀ, ਅਗਲਾ ਦੇਖੋ, ਇੱਥੇ ਖੁੱਲਦਾ ਹੀ ਨਹੀਂ ਇਹ। ਲਓ ਲਓ ਜੀ, ਲਓ ਜੀ, ਲਓ, ਸ਼ਿਪਿੰਗ ਫ੍ਰੀ ਹੋਊਗੀ, ਇੱਕ ਹਜ਼ਾਰ ਪੰਜਾਹ ਦੇ ਵਿੱਚ ਸੂਟ ਆ ਜਾਊਗਾ। ਅਗਲਾ ਦੇਖੋ ਕਲਰ, ਇਹ ਵੀ ਬਹੁਤ ਸੋਹਣਾ ਹੈ, ਤਾਂ ਮਸਟਰਡ ਵਰਗਾ ਹੀ, ਥੋੜਾ ਜਿਹਾ ਇਹਦੇ ਵਿੱਚ ਜਿਵੇਂ ਪੈਰਟ ਮਸਟਰਡ ਜਿਹਾ ਹੁੰਦਾ, ਗ੍ਰੀਨ ਜਿਹਾ ਦਾ ਟੱਚ ਹੁੰਦਾ ਜਿਵੇਂ, ਇਸ ਤਰ੍ਹਾਂ ਦਾ ਸੂਟ ਹੈ ਇਹ। ਆ ਲਓ ਜੀ, ਇਸ ਤਰ੍ਹਾਂ ਦਾ ਹੈ।
ਲਓ, ਠੀਕ ਹੈ ਜੀ। ਸੋਹਣਾ ਜਿਹਾ ਸੂਟ ਤੇ ਸੋਹਣਾ ਜਿਹਾ ਕਲਰ, ਸੋਹਣਾ ਜਿਹਾ ਕੱਪੜਾ। ਇਹ ਹੈਗਾ ਸ਼ਾਲ, ਬਹੁਤ ਪਿਆਰਾ। ਬੰਦ ਕਰ ਦਈਏ ਇਹਨੂੰ ਆਪਾਂ। ਲਓ ਲਓ ਜੀ, ਹੁਣ ਮੈਂ ਤੁਹਾਨੂੰ ਕੁੱਲੂ ਦੇ ਸੂਟ ਦਿਖਾਉਂਗੀ, ਪਸ਼ਮੀਨਾ, ਕਾਨੀ ਪਸ਼ਮੀਨੇ ਦੇ ਸੂਟ। ਲਓ, ਕਾਨੀ ਪਸ਼ਮੀਨਾ।
ਇਹ ਕੀ ਹੋ ਗਿਆ?
ਕੀ ਕੁਛ ਹੈ ਇਹ?
ਤੇ ਸਾਰਾ ਹੀ ਸਾਰਾ ਹੀ ਹੋ ਗਿਆ।
ਸ਼ਾਲ ਹੈ, ਸ਼ਾਲ ਹੈ ਇਹ, ਨਾਲ ਹੀ ਜੁੜਿਆ ਹੋਇਆ ਉਹ ਪੰਗਾ ਨਾਲ ਹੀ ਹੈ, ਸਾਰਾ ਕੁਝ ਇਕੱਠਾ ਹੀ।
ਸ਼ਾਲ। ਹੂੰ
ਆ ਲਓ ਜੀ। ਹੂੰ ਹੂੰ ਲਓ ਜੀ, ਇਹ ਤਾਂ ਸਾਰਾ ਇਕੱਠਾ ਹੀ ਹੈ, ਆਈਂ ਦੇਖਣਾ ਪਊਗਾ। ਮਾਊਸ ਕਲਰ ਹੈਗਾ, ਠੀਕ ਹੈ। ਤੇ ਉੱਪਰ ਤੱਕ ਹੈ ਇਹਦੀ ਆ ਡਿਜ਼ਾਈਨਿੰਗ, ਉੱਪਰ ਤੱਕ ਹੈਗੀ, ਪਰ ਫੋਲਡ ਹੋਈ ਹੋਈ ਹੈ, ਨੇੜੇ ਕਰਕੇ ਦਿਖਾ ਦਿੰਦੀ ਹਾਂ। ਮਾਊਸ ਕਲਰ ਹੈ, ਪਸ਼ਮੀਨੇ ਦਾ ਸੂਟ ਹੈ, ਇਹਨੂੰ ਕਾਨੀ ਪਸ਼ਮੀਨਾ ਕਹਿੰਦੇ ਨੇ। ਤੇ ਲਓ ਜੀ, ਸਾਰਾ ਸ਼ਰਟ ਇਸ ਤਰ੍ਹਾਂ ਹੀ ਮਿਲੂਗਾ, ਸਲਵਾਰ ਮਿਲੂਗੀ ਨਾਲ, ਢਾਈ ਢਾਈ ਮੀਟਰ ਦੇ ਪੀਸ ਮਿਲਣਗੇ। ਤੇ ਆ ਆ ਗਿਆ ਜੀ ਆਪਣਾ ਸ਼ਾਲ, ਆਈਂ ਦੇਖਣਾ ਪਊ। ਲਓ, ਇਹ ਹੈਗਾ ਜੀ ਸ਼ਾਲ, ਇਹਦਾ ਇੱਕ ਪੱਲਾ ਵਿੱਚੋਂ ਸਾਰਾ ਪਲੇਨ, ਫਿਰ ਇਹਦਾ ਦੂਜਾ ਪੱਲਾ। ਹਾਂ ਲਓ, ਮਾਊਸ ਕਲਰ ਦਾ ਸੂਟ ਇੱਕ ਹਜ਼ਾਰ ਪਚਾਨਵੇਂ ਦੇ ਵਿੱਚ ਸੂਟ ਆ ਜਾਊਗਾ। ਲਓ, ਅਗਲਾ ਦਿਖਾਉਣੀ ਹੈ, ਹੁਣ ਧਿਆਨ ਨਾਲ ਦੇਖ ਲਿਓ, ਉਹਦਾ ਮੈਥੋਂ ਖਲਾਰਾ ਜਿਹਾ ਬਾਹਲਾ ਪੈ ਗਿਆ ਸੀ। ਇਹ ਆ ਲਓ, ਇਹ ਹੈਗਾ ਫਰੰਟ, ਸਕਿਨ ਜਿਹਾ ਕਲਰ ਹੈਗਾ, ਇਹ ਇਹਦਾ ਬਾਰਡਰ, ਠੀਕ ਹੈ। ਹੁਣ ਖੋਲਦੀ ਹਾਂ ਧਿਆਨ ਨਾਲ।
ਆ ਸ਼ਾਲ ਹੈ।
ਹਾਂ, ਬਾਕੀ ਸਾਰਾ ਪਲੇਨ ਇਸ ਤਰ੍ਹਾਂ ਰਹੂਗਾ।
ਨਾ,
ਫਰੰਟ ਤੁਹਾਨੂੰ ਦਿਖਾਤਾ ਮੈਂ। ਤੇ ਇਹ ਹੈਗਾ ਜੀ ਇਹਦਾ ਸ਼ਾਲ, ਠੀਕ ਹੈ।
ਨਹੀਂ, ਇਹ ਤਾਂ ਨਹੀਂ ਸ਼ਾਲ।
ਹੂੰ
ਇਹਦੇ ਸ਼ਾਲ ਚ ਫੁੱਟ ਗਏ।
ਹੂੰ ਪਤਾ ਨਹੀਂ ਕੀ ਹੈ, ਸਮਝ ਨਹੀਂ ਆ ਰਹੀ ਜੀ ਸਾਨੂੰ ਤਾਂ, ਖਲਾਰਾ ਹੀ ਪੈ ਗਿਆ। ਖੜ ਜਾ,
ਮੂਹਰਲਾ ਪਾਸਾ ਹੀ ਆ।
ਇਹ ਬੈਕ ਸਾਈਡ ਹੈ
ਹਾਂ, ਬੈਗ ਅਗਲਾ ਅਗਲਾ
ਬੈਗ, ਇਹ ਫਰੰਟ ਸਾਈਡ ਹੈ।
ਬੈਗ ਨਹੀਂ, ਫਰੰਟ।
ਇਹ ਹੈਗਾ ਜੀ, ਇਹ ਫਰੰਟ ਸਾਈਡ ਹੈ। ਫਿਰ ਸਾਰਾ ਪਲੇਨ ਇਸ ਤਰ੍ਹਾਂ ਦਾ ਮਿਲੂਗਾ, ਸਲਵਾਰ ਤੇ ਸ਼ਰਟ। ਤੇ ਉਸ ਤੋਂ ਬਾਅਦ ਆ ਗਏ ਜੀ ਆਪਾਂ ਹੌਲੀ ਹੌਲੀ ਪਹੁੰਚਦੇ ਹਾਂ ਸ਼ਾਲ ਕੋਲੇ।
ਸ਼ਾਲ ਕੋਲੇ
ਆ ਲਓ, ਇਹ ਆ ਆ ਗਿਆ ਜੀ ਆਪਣਾ ਸ਼ਾਲ।
ਆ ਸ਼ਾਲ ਹੈ।
ਲਓ ਲਓ ਜੀ, ਇਹ ਵਾਲਾ ਸ਼ਾਲ ਹੈ, ਇੱਕ ਪੱਲਾ ਤੇ ਦੂਜਾ ਪੱਲਾ ਵੀ ਇਹਦਾ ਇਸ ਤਰ੍ਹਾਂ ਹੀ ਇਹ ਵਾਲਾ ਹੋਊਗਾ, ਠੀਕ ਹੈ। ਤੇ ਪ੍ਰਾਈਸ ਹੋਊਗੀ ਇੱਕ ਹਜ਼ਾਰ ਪਚਾਨਵੇਂ।
ਤੇ ਵਿਖਾਇਆ ਨਹੀਂ ਮੂਹਰਲਾ ਪਾਸਾ ਚੱਜ ਨਾਲ।
ਦਿਖਾਤਾ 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 ਦਿਖਾਤਾ।
ਪਹਿਲੀਆਂ ਚ ਉਹੀ ਸੀ।
ਆ ਲਓ ਜੀ, ਧਿਆਨ ਨਾਲ ਤੁਸੀਂ ਫਰੰਟ ਦੇਖ ਲਓ ਇਹਦਾ ਸਾਰਿਆਂ ਦਾ, ਆਹੀ ਫਰੰਟ ਹੈ ਸਾਰਿਆਂ ਦਾ, ਠੀਕ ਹੈ। ਫਰੰਟ ਤੇ ਤੁਹਾਨੂੰ ਇਹ ਵਾਲੀ ਡਿਜ਼ਾਈਨਿੰਗ ਮਿਲਣੀ ਹੈ, ਬੈਕ ਸਾਈਡ ਪਲੇਨ ਹੋਊਗੀ, ਸਲਵਾਰ ਪਲੇਨ ਹੋਊਗੀ। ਤੇ ਜਿਹੜਾ ਹੈਗਾ ਇਹਦਾ ਸ਼ਾਲ, ਉਹ ਮੈਂ ਤੁਹਾਨੂੰ ਦੱਸਦੀ ਹਾਂ ਉਹ ਕੀ ਹੋਊਗਾ।
ਆ ਆ ਸੀ।
ਹਰ ਜਾ ਮੈਂ ਦੱਸਦੀ ਹਾਂ ਸ਼ਾਲ।
ਆ ਪਿਆ।
ਹਾਂ, ਆ ਹੈਗਾ ਇਹਦਾ ਸ਼ਾਲ। ਸ਼ਾਲ ਦੇ ਇੱਕ ਪੱਲੇ ਤੇ ਇਹ ਵਾਲੀ ਪੱਟੀ ਹੋਊਗੀ, ਦੂਜੇ ਪੱਲੇ ਤੇ ਵੀ ਇਹ ਵਾਲੀ ਪੱਟੀ ਹੋਊਗੀ। ਠੀਕ ਹੈ ਜੀ, ਇਸ ਤਰ੍ਹਾਂ ਦਾ ਸੂਟ ਹੈ ਇਹ, ਗ੍ਰੀਨ ਕਲਰ ਦਾ ਹੈਗਾ, ਇੱਕ ਹਜ਼ਾਰ ਪਚਾਨਵੇਂ ਦੇ ਵਿੱਚ ਆ ਜਾਊਗਾ। ਇਹ ਹੈਗੇ ਆ ਜੀ ਸੂਟ ਕਾਨੀ ਪਸ਼ਮੀਨਾ, ਠੀਕ ਹੈ, ਜਾਂ ਕੁੱਲੂ ਕੱਲੂ ਪਸ਼ਮੀਨਾ ਕਹਿ ਲਓ, ਜੋ ਮਰਜ਼ੀ ਕਹਿ ਲਓ। ਆ ਲਓ, ਇਹ ਖਲਾਰੇ ਸਾਡੇ ਤੋਂ ਸੂਤ ਵੀ ਨਹੀਂ ਆਉਣੇ ਹੁਣ। ਆ ਲਓ ਜੀ, ਅਗਲਾ ਹੈਗਾ ਬਲੈਕ ਹੈ, ਇਹ ਬਲੈਕ ਹੈ ਹਨਾ।
ਹੂੰ।
ਲਓ ਜੀ, ਇਹ ਬਲੈਕ ਕਲਰ ਦੇ ਵਿੱਚ ਹੈ, ਇਹ ਵਾਲਾ ਬਾਰਡਰ ਰਹੂਗਾ, ਇਹ ਸਾਰਾ ਵਿੱਚ ਬੁਣ, ਇਹ ਬੁਣਤੀ ਹੈ ਜੀ ਸਾਰੀ, ਪ੍ਰਿੰਟ ਨਹੀਂ ਹੈਗਾ। ਠੀਕ ਹੈ, ਆ ਸਾਰੀ ਬੂਟੀ ਰਹੂਗੀ ਇਹਦੇ ਵਿੱਚ ਬੁਣਤੀ ਦੀ, ਤੇ ਫਿਰ ਪਲੇਨ ਇਹਦੀ ਸਲਵਾਰ ਹੋਊਗੀ। ਹੁਣ ਮੈਂ ਤੁਹਾਨੂੰ ਸ਼ਾਲ ਦਿਖਾ ਦਿੰਨੀ ਆ ਇਹਦਾ ਕਿੱਥੇ ਕੁ ਪਿਆ। ਆ ਲਓ ਜੀ, ਇਹ ਹੈਗੇ ਸ਼ਾਲ ਦੇ ਦੋਨੇ ਪਾਸੇ ਪੱਲਿਆਂ ਤੇ ਬਾਰਡਰ, ਵਿੱਚੋਂ ਸਾਰਾ ਪਲੇਨ ਹੋਊਗਾ। ਸੂਟ ਬਹੁਤ ਜ਼ਿਆਦਾ ਸੋਹਣੇ ਆ, ਇੱਕ ਹਜ਼ਾਰ ਪਚਾਨਵੇਂ ਚ ਸੂਟ ਆ ਜਾਊਗਾ, ਸ਼ਿਪਿੰਗ ਜਮਾ ਫ੍ਰੀ ਹੋਊਗੀ। ਅਗਲਾ ਰੈੱਡ ਕਲਰ ਦੇ ਵਿੱਚ ਹੈ, ਇਸ ਤਰ੍ਹਾਂ ਇਹ ਇਹਦਾ ਬਾਰਡਰ ਹੈ, ਇਹ ਸਾਰੀ ਇਹਦੇ ਇਸ ਤਰ੍ਹਾਂ ਦੀ ਬੂਟੀ, ਫਰਕ ਹੈ ਬੂਟੀ ਦਾ, ਅੰਬੀਆਂ ਜਿਹੀਆਂ ਬਣੀਆਂ ਨੇ ਇਹਦੇ 'ਚ, ਇਹ ਵਾਲੀਆਂ ਅੰਬੀਆਂ ਬਣੀਆਂ ਹੋਈਆਂ ਨੇ।
ਹੂੰ।
ਠੀਕ ਹੈ, ਰੈੱਡ ਕਲਰ ਹੈ ਬਿਲਕੁਲ। ਤੇ ਸ਼ਾਲ ਦਿਖਾ ਦੇਣੀ ਹੈ, ਸ਼ਾਲ ਦੇ ਪੱਲੇ ਸਾਰਾ ਬਾਕੀ ਪਲੇਨ ਹੋਊਗਾ, ਫਰੰਟ ਤੇ ਡਿਜ਼ਾਈਨਿੰਗ ਹੈ। ਕਿੱਥੇ ਗਿਆ ਸ਼ਾਲ? ਓਹੋ, ਦਿਖਾਉਣੇ ਵਾਲੇ ਔਖੇ ਆ।
ਹੂੰ।
ਇਹਦੇ ਸ਼ਾਲ ਕਿੱਥੇ ਹੈ? ਆ ਪਿਆ। ਹੂੰ, ਖੋਲਣਾ ਹੀ ਪਊ ਇਹਦਾ। ਆ ਪਿਆ ਜੀ,
ਆ ਸੀ ਨਾ।
ਆਹੀ ਹੈ, ਆ ਸੀ ਆ ਪੱਲਾ ਇੱਕ, ਹਾਂ, ਇੱਕ ਇਹ ਵਾਲਾ ਪੱਲਾ ਤੇ ਇੱਕ ਦੂਜਾ ਪੱਲਾ।
ਹਾਂ, ਇਹੀ ਆ, ਇਹੀ ਆ।
ਠੀਕ ਹੈ ਜੀ, ਇਹ ਵਾਲਾ ਸ਼ਾਲ ਹੋਊਗਾ। ਲਓ,
ਰੈੱਡ ਆਈ ਜਾਂਦਾ ਵਿੱਚ।
ਰੈੱਡ ਹੀ ਆ ਫਿਰ, ਲਾਲ ਰੈੱਡ ਹੀ ਹੁੰਦਾ।
ਇਹ ਹੋਰ ਰੰਗ ਆ, ਰੰਗ ਆਈ।
ਇਹਦੇ ਤੇ ਟਮਾਟਰ ਰੈੱਡ ਆ ਰਿਹਾ, ਟਮਾਟਰ ਰੈੱਡ ਨਹੀਂ ਹੈਗਾ ਇਹ, ਸੋਹਣਾ ਰੈੱਡ ਹੈ, ਅੱਖਾਂ ਨੂੰ ਖਾਣ ਜਿਹੇ ਵਾਲਾ ਰੈੱਡ ਨਹੀਂ ਹੈਗਾ। ਲਓ ਜੀ, ਅਗਲਾ ਕਲਰ ਦੇਖੋ, ਸਹੀ ਆ ਰਿਹਾ। ਆ ਲਓ ਜੀ, ਇਹ ਵਾਲਾ ਕਲਰ ਹੈ ਤੇ ਇਹ ਵਾਲੀ ਇਹਦੇ ਤੇ ਪ੍ਰਿੰਟਿੰਗ ਹੋਊਗੀ। ਠੀਕ ਹੈ, ਤੇ ਸ਼ਾਲ ਦਾ ਉਸੇ ਤਰ੍ਹਾਂ ਹੀ ਬਾਰਡਰ ਹੋਊਗਾ। ਮੈਨੂੰ ਤਾਂ ਬਾਹਲਾ ਨਹੀਂ ਮੱਥਾ ਜਿਹਾ ਮਾਰਨ ਦੀ ਲੋੜ, ਸ਼ਾਲ ਸਾਰਿਆਂ ਦੀ ਇੱਕੋ ਜਿਹੀ ਹੈ। ਹਾਂ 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 ਹਾਂ। ਲਓ ਜੀ, ਖਲਾਰਾ ਫੇਰ ਪਾਉਣਾ ਪਈ ਜਾਂਦਾ।
ਆ ਸੀ।
ਆ ਲਓ ਜੀ, ਆਹ ਬਾਰਡਰ ਹੈ।
ਆ ਵੇ, ਉੱਤੇ ਹੀ ਆ, ਵੇਖ ਆ ਵੇ।
ਠੀਕ ਹੈ, ਲਓ ਜੀ, ਹਾਂ, ਆਹ ਵਾਲਾ ਸਿੱਧਾ ਪਾਸਾ ਹੈ। ਲਓ ਜੀ, ਇਹ ਹੈਗੇ ਇੱਕ ਹਜ਼ਾਰ ਪਚਾਨਵੇਂ ਦੇ ਸੂਟ, ਕੁੱਲੂ ਪੱਟੀ ਦੇ ਕਹਿ ਲਓ ਜਾਂ ਕਾਨੀ ਪਸ਼ਮੀਨਾ ਕਹਿ ਲਓ ਇਹਨੂੰ। ਠੀਕ ਹੈ, ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।